ਨਵੀਂ ਦਿੱਲੀ ਦੀ ਸ਼੍ਰੀ ਰਾਧੇ ਮਾਂ ਚੈਰੀਟੇਬਲ ਟਰੱਸਟ ਵੱਲੋਂ ਹੜ੍ਹ ਪ੍ਰਭਾਵਿਤ ਤਬਾਹ ਹੋਏ ਮਕਾਨਾਂ ਦੀ ਮੁੜ ਉਸਾਰੀ ਲਈ ਕੀਤੀ ਗਈ ਪਹਿਲ। ਪੰਜਾਬ ਦੇ ਸਰਹੱਦੀ ਪਿੰਡ ਇਸਲਾਮਪੁਰ ਵਿਖੇ ਉਕਤ ਟਰੱਸਟ ਵੱਲੋਂ ਕੀਤੀ ਗਈ ਪਹਿਲ। AV Punjab News ਦੀ ਖਾਸ ਰਿਪੋਰਟ।
ਤੇ ਰਾਧੇ ਮਾਂ ਦੇ ਵੱਲੋਂ ਜਿਹੜਾ ਇਹ ਘਰ ਤੁਹਾਡਾ ਪਾ ਕੇ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੇਰਾ ਨਾਮ ਕਿਸ਼ੋਰੀ ਹੈ ਜੀ। ਮੇਰਾ ਪਿੰਡ ਇਸਲਾਮਪੁਰ ਹੈ, ਜ਼ਿਲ੍ਹਾ ਗੁਰਦਾਸਪੁਰ। ਤੇ ਸਾਡੇ ਅਜੇ ਤੱਕ ਜਦੋਂ ਦਾ ਪਾਣੀ ਆਇਆ, ਕੋਈ ਨਹੀਂ ਆਇਆ ਇੱਥੇ। ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਹੋਈ। ਸਾਡੀ ਉਹ ਰਾਧੇ ਮਾਂ ਵਿਚਾਰੀ ਨੇ ਬੜੀ ਮਦਦ ਕੀਤੀ ਹੈ। ਉਹ ਮਕਾਨ ਬਣਾ ਕੇ ਦੇਣ ਲੱਗੀ ਆ, ਹਰ ਕੋਈ ਕਿਸੇ ਨੇ ਪੁੱਛਿਆ ਨਹੀਂ ਹੈ।
ਕਿੰਨਾ ਕੁ ਨੁਕਸਾਨ ਹੋਇਆ ਸੀਗਾ ਜੀ?
ਹਾਂਜੀ, ਸਮਾਨ ਤੇ ਸਾਰੇ ਟੁੱਟ ਭੱਜ ਗਿਆ ਵਿੱਚ ਹੀ, ਮਕਾਨ ਡਿੱਗ ਗਿਆ ਜੀ।
ਕਿੰਨਾ ਹੜ੍ਹ ਨੇ ਕਿੰਨੀ ਕੁ ਮਾਰ ਮਾਰੀ ਸੀਗੀ ਜੀ ਤੁਹਾਡੇ? ਕਿੰਨਾ ਕਿੰਨਾ ਪਾਣੀ ਸੀਗਾ?
ਪਾਣੀ ਹੈ ਹੀ 2.5-3 ਫੁੱਟ ਚੜ੍ਹ ਗਏ।
ਘਰ ਦੀ ਛੱਤ ਸਾਰੀ ਡਿੱਗੀ?
ਹਾਂਜੀ।
ਫਿਰ ਤੁਸੀਂ ਕਿੱਦਾਂ ਇਹਨਾਂ ਤੱਕ ਪਹੁੰਚ ਕੀਤੀ ਸੀਗੀ?
ਹਾਂਜੀ, ਸਾਡੇ ਸਰਪੰਚ ਸਾਹਿਬ ਦੇ ਉੱਥੇ ਵਿੱਚ ਹੈਗੇ ਬੰਦੇ ਵਿੱਚ ਆਪਣੇ ਇਹਨਾਂ ਦੇ ਨਾਲ।
ਤੁਸੀਂ ਪਹੁੰਚ ਕੀਤੀ ਸੀਗੀ ਕਿ ਇਹਨਾਂ ਨੇ ਆਪ ਕੀਤੀ? ਅੱਛਾ, ਹੋਰ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਹੋਰ ਆਏ ਇੱਥੇ?
ਹਾਂਜੀ, ਰਾਧੇ ਮਾਂ ਦੀ ਟੀਮ ਆਈ ਉੱਥੇ ਤੇ ਉਹਨਾਂ ਨੇ ਮਤਲਬ ਕਿ ਇਹਨਾਂ ਨੇ ਪੁੱਛ ਗਿੱਛ ਕੀਤੀ ਹੈ ਵੀ ਕੋਈ ਆਇਆ ਜਾਂ ਨਹੀਂ ਆਇਆ। ਉਹਨਾਂ ਨੇ ਫਿਰ ਅੱਗੇ ਅਪੀਲ ਕੀਤੀ ਤੇ ਅੱਗੇ ਮਤਲਬ ਕਿ ਸਾਨੂੰ ਮਕਾਨ ਬਣਾ ਕੇ ਦੇਣ ਲੱਗੇ।
ਆਪਣੇ ਭਿੰਦਾ ਸਰਪੰਚ ਜੀ, ਆਪਣੇ ਹੈਪੀ ਹੈਪੀ ਫਰਨੀਚਰ ਵਾਲੇ, ਹਾਂਜੀ, ਉਹਨਾਂ ਨੇ ਸਾਨੂੰ।
ਭਿੰਦਾ ਸਰਪੰਚ ਹੈ ਦਰਾਂਗਲੇ ਤੋਂ, ਹੈਪੀ ਹੈ ਫਰਨੀਚਰ ਵਾਲੇ, ਉਹਨਾਂ ਨੇ ਬਾਬਾ ਜੀ ਬੰਦੇ ਹੋਰਨਾਂ ਨੇ ਵੀ ਸਹਿਯੋਗ ਨਾਲ ਦੇ ਕੇ ਤੇ ਮਤਲਬ ਕਿ ਮਦਦ ਕਰਕੇ ਤੇ ਰਾਧੇ ਮਾਂ ਨੇ ਜ਼ਿਆਦਾ ਮਦਦ ਕੀਤੀ।
ਗਰੀਬ ਬੰਦੇ ਵਾਸਤੇ ਇਹ ਮਕਾਨ ਖੜਾ ਕਰਨਾ ਕਿੰਨੇ ਕੁ ਪੈਸੇ ਲੱਗ ਜਾਂਦੇ ਨੇ?
ਉਹ ਨਹੀਂ ਕਰ ਸਕਦਾ ਜੀ, ਗਰੀਬ ਬੰਦਾ ਕਿੱਥੋਂ ਕਰ ਲਏਗਾ ਜੀ? ਉਹ ਸਮਾਨ ਬੈੱਡ ਬਣਾਏਗਾ ਕਿ ਜਾਂ ਕੀ ਕਰੇਗਾ? ਸਮਾਨ ਤੇ ਸਾਰੇ ਭੱਜ ਗਿਆ ਘਰ ਦਾ।
ਘਰ ਦੇ ਕਿੰਨੇ ਜੀਅ ਜੇ ਤੁਹਾਡੇ?
ਹਾਂਜੀ, ਘਰ ਦੀ ਦੋ ਫੈਮਲੀਆਂ ਜੀ।
ਘਰ ਦੇ ਜੀਅ ਕਿੰਨੇ ਜੇ ਤੁਹਾਡੇ?
ਇੱਕ ਮੇਰੀ ਨੂੰਹ ਹੈ। ਠੀਕ ਹੈ ਜੀ।
ਤੁਸੀਂ ਕੀ ਕਰਦੇ ਹੋ?
ਮੈਂ ਦਿਹਾੜੀ ਤਾਂ ਪਈ, ਰਾਜ ਮਿਸਤਰੀ ਜੀ, ਦਿਹਾੜੀ ਤਾਂ ਪਈ ਹੈ।
ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਅੱਜ ਕੋਲ ਆਏ ਨੇ ਆਪ।
ਅੱਜ ਬੜੀ ਖੁਸ਼ੀ ਹੈ ਜੀ ਮਹਾਰਾਜ, ਇੰਨਾ ਕਿ ਬਣਾ ਹੀ ਨਹੀਂ ਸਕਦੇ ਅਸੀਂ, ਸਾਰੀ ਉਮਰ ਨਹੀਂ ਲੱਗ ਕੇ ਬਣਾ ਸਕਦੇ।
ਸੁਪਨੇ ਦੇ ਵਿੱਚ ਵੀ ਨਹੀਂ ਬਣ ਸਕਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ?
ਅਸੀਂ ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਨੇ ਆ ਜੀ ਮਹਾਰਾਜ, ਇੰਨੀ ਖੁਸ਼ੀ ਹੈ ਕੋਈ ਕਹਿਣ ਦੀ ਗੱਲ ਕੀ। ਹਾਂਜੀ।
ਚੰਗਾ ਕੰਮ ਕਰ ਰਹੇ।
ਚੰਗਾ ਬਿਲਕੁਲ ਕੰਮ ਕੀਤਾ ਉਹਨਾਂ ਨੇ। ਅਜੇ ਤੱਕ ਤਾਂ ਕੋਈ ਵੜਿਆ ਹੀ ਹੈ ਨਹੀਂ, ਵੋਟਾਂ ਦੀ ਵਾਰੀ ਆਉਣਾ ਇਹਨਾਂ ਨੇ।
ਠੀਕ ਹੈ।
ਸਾਰੀ ਰਾਧੇ ਮਾਂ ਜੀ ਦੀ ਅੱਜ ਸੰਗਤ ਦੇ ਨਾਲ ਅੱਜ ਫਿਰ ਤੀਸਰੇ ਮਕਾਨ ਦਾ ਨੀਂਹ ਪੱਥਰ ਰੱਖਿਆ ਗਿਆ। ਬੋਲੋ ਰਾਧੇ ਮਈਆ ਕੀ ਜੈ।
ਇੱਧਰ ਨਹੀਂ ਹੋ ਜਾਓ।
ਹਾਂ, ਡਾਕਟਰ ਸਾਹਿਬ, ਤੁਸੀਂ ਬੋਲ ਦਿਓ। ਜੈ ਮਾਤਾ ਦੀ ਜੀ। ਅੱਜ ਨੀਂਹ ਪੱਥਰ ਰੱਖਿਆ ਜੀ, ਇੱਕ ਵੈਸ਼ਨੋ ਕੁਮਾਰੀ ਦਾ ਮਕਾਨ ਦਾ, ਇੱਕ ਪਰਮਜੀਤ ਦੇ ਮਕਾਨ ਦਾ। ਸਾਡੇ ਅੰਜਲੀ ਜੀ, ਸਾਡੇ ਡਾਕਟਰ ਸਾਹਿਬ, ਅਸ਼ਨੀ ਜੀ, ਚੀਕੂ ਜੀ, ਸਾਡੇ ਜਨਕ ਰਾਜ ਜੀ, ਮੰਗਲੇਸ਼ ਜੀ, ਰਜੀ ਮਾਸੀ ਜੀ, ਰਾਧੇ ਮਾਂ ਦੀ ਕਿਰਪਾ ਨਾਲ ਅੱਜ ਨੀਂਹ ਦਾ ਪੱਥਰ ਰੱਖਿਆ ਜੀ। ਜੈ ਮਾਤਾ ਦੀ ਜੀ।
ਜ਼ਰੂਰਤ ਸੀ, ਉਹ ਸਾਨੂੰ ਮਕਾਨ ਦਿਖਾਇਆ।
ਅੱਜ ਬਾਰਡਰ ਦੇ ਉੱਪਰ ਅਸੀਂ ਖੜੇ ਆ, ਕੁਛ ਹੀ ਦੂਰੀ ਦੇ ਉੱਪਰ ਬਾਰਡਰ ਆ, ਪਰ ਇਹਨਾਂ ਲੋਕਾਂ ਦੇ ਉੱਪਰ ਕਿਰਪਾ ਜਦੋਂ ਕਹਿੰਦੀ ਕਿਸੇ ਤੇ ਹੋ ਜਾਏ ਤੇ ਉਹ ਤਰ ਜਾਂਦਾ। ਅੱਜ ਇਹ ਲੋਕ ਤਰਨ ਜਾ ਰਹੇ ਆ।
ਬਿਲਕੁਲ।
ਹਾਂਜੀ।
ਬਹੁਤ ਬਿਲਕੁਲ ਤਰਨ ਜਾ ਰਹੇ ਆ, ਔਰ ਹੋ ਸਕਦਾ ਕਿ ਇਹਨਾਂ ਦੇ ਕਰਮਾਂ 'ਚ ਕੀ ਲਿਖਿਆ, ਇਹਦੇ ਬਾਰੇ ਕੋਈ ਅਸੀਂ ਕੁਝ ਨਹੀਂ ਕਹਿ ਸਕਦੇ।
ਹਾਂਜੀ।
ਕਿ ਦੇਈ ਮਾਂ ਦੀ ਮੌਜ ਵਿੱਚ ਕੀ ਕਰ ਸਕਦੇ।
ਇੱਧਰ ਹੀ ਅੱਗੇ ਪਿੰਡਾਂ ਪਿੰਡਾਂ ਦੇ ਵਿੱਚ ਜਿਹੜਾ ਸ਼ੁਰੂਆਤ ਜਿਹੜੀ ਅੱਜ ਹੋ ਗਈ, ਅੱਗੇ ਚੱਲਦਾ ਰਹੇਗਾ।
ਜਿੱਦਾਂ ਹੁਕਮ ਹੋਏਗਾ, ਉੱਦਾਂ ਸਾਰੇ ਅਸੀਂ ਕਰੀ ਜਾਵਾਂਗੇ।
ਤਾਂ ਸਾਡੇ ਨਾਲ
ਅਨਾਉਂਸ ਕੀਤਾ ਗਿਆ ਸੀ ਕੁਝ ਦਿਨ ਪਹਿਲੇ ਔਰ ਅੱਜ ਕੰਮ ਦੀ ਸ਼ੁਰੂਆਤ ਜਿਹੜੀ ਕਰਾ ਦਿੱਤੀ ਗਈ ਹੈ, ਸੋ ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਿਣਾ ਚਾਹਾਂਗੀ ਕਿ ਰਾਧੇ ਮਾਂ ਜੀ ਦਾ ਹੁਕਮ ਹੈ ਕਿ ਜਲਦੀ ਤੋਂ ਜਲਦੀ ਇਸ ਪਿੰਡ ਦੇ ਘਰ ਬਣਨ, ਕਿਉਂਕਿ ਸਭ ਨੂੰ ਛੱਤਾਂ ਮਿਲਣ। ਅੱਗੇ ਸਰਦ ਰੁੱਤ ਆ ਰਹੀ ਹੈ, ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਤਕਲੀਫ ਨਾ ਆਵੇ।
ਸੋ ਕਿੰਨਾ ਸਮਾਂ ਜਿਹੜਾ ਇਸ ਵਕਤ ਜਿਹੜਾ ਰੱਖਿਆ ਗਿਆ, ਕਿਉਂਕਿ ਹੜ੍ਹ ਦੀ ਮਾਰ ਦੇ ਨਾਲ ਪਿੰਡ ਪ੍ਰਭਾਵਿਤ ਸੀਗਾ, ਕਈ ਘਰ ਜਿਹੜੇ ਨੁਕਸਾਨੇ ਗਏ, ਔਰ ਕਿੰਨੇ ਸਮੇਂ ਦੇ ਵਿੱਚ ਜਿਹੜੀ ਤਿਆਰੀ ਕਰਵਾ ਦਿੱਤੀ ਜਾਵੇ?
ਦੇਖੋ ਜੀ, ਇਸ ਵੇਲੇ
ਅੱਜ ਤੱਕ ਰਾਧਾ ਮਾਂ ਦੇ ਇਲਾਵਾ ਕੋਈ ਥਰਡ ਪਰਸਨ ਇੱਥੇ ਆਇਆ ਮਦਦ ਕਰਨ। ਐਸੇ ਐਸੇ ਘਰ ਮਾਤਾ ਬਣਾਈਏ ਦੇ ਦੀ ਜਿਹੜਾ ਕਦੇ ਕੋਈ ਬਣਾਈ ਨਹੀਂ ਸਕਦਾ। ਤੇ ਇਸ ਰਾਧੇ ਮਾਂ ਦੀ ਕਿਰਪਾ ਨਾਲ ਸਾਡੀ ਛੱਤ ਬਣਾਈ। ਅਸ ਬਹੁਤ ਸ਼ੁਕਰਗੁਜ਼ਾਰ ਹਾਂ ਰਾਧੇ ਮਾਂ ਦੇ ਕਿ ਰਾਧੇ ਮਾਂ ਇਹ ਸਾਡੇ ਪਰ ਕਿਰਪਾ ਕਰਾ ਦੀ ਹੈ। ਔਰ ਇੱਕ ਇਹ ਕਾਕੇ ਭਾ ਦਾ ਜਿਹੜਾ ਇਹ ਸਾਡੇ ਕੰਨੇ ਇਹ ਕੰਮ ਕਰਵਾਏ ਕਰਦੇ ਆ, ਨਹੀਂ ਤਾਂ ਸਾਡੇ ਘਰ 'ਚ, ਸਾਡੇ ਪਿੰਡ 'ਚ ਇਸ ਤੋਂ ਇਲਾਵਾ ਕੋਈ ਕਿਸੇ ਨੇ ਐਸੀ ਹਿੰਮਤ ਨਹੀਂ ਕੀਤੀ ਕਿ ਇਸ ਤਰ੍ਹਾਂ ਬਣ ਸਕਦਾ।
ਨਹੀਂ, ਬਹੁਤ ਦਿਲਦਾਰ ਹੈ ਕਾਕਾ ਵੀ।
ਠੀਕ ਹੈ ਨਾ?
ਕਿੰਨੀ ਕੁ ਖੁਸ਼ੀ ਜੇ ਹੁਣ ਜਿਹੜੇ?
ਨਹੀਂ, ਬੜੀ ਖੁਸ਼ੀ ਹੈ, ਮਿਗੀ ਤਾਂ ਬਹੁਤ ਖੁਸ਼ੀ ਹੈ ਕਿ ਮਾਤਾ ਰਾਣੀ ਇਸ ਟਾਈਮ ਬਣਾਈयै ਦੇ ਕਰਦੀ ਰਾਧਾ ਮਾਂ। ਅਗਰ ਮੇਰੀ ਇਸ ਟਾਈਮ, ਚਲੋ, ਅਗਰ ਮੈਂ ਔਨ the spot बनाना बी चांह्दी, मैं ऐसा नहीं बना सकदी जैसा बने करदा ऐ, क्योंकि असें सोचेआ 4 इंच पर्दी लांदे, उप्पर टीन पाई लैंदे, ते सानूं एह् लैंटर पाइयै बनाने दी हिम्मत है नहीं ते ना गै इस टाइम औकात ही।
ਇਸ ਪਿੰਡ ਵਿੱਚ ਕਿੰਨੇ ਘਰ ਬਣਾ ਕੇ ਦਿੱਤੇ ਗਏ?
इस टाइम जिस तक मैनू आइडिया कि 24-25 घर बनाए करदे आ।
ਕਿੰਨੀ ਕੁ ਖੁਸ਼ੀ ਹੈ ਜੀ ਹੁਣ?
बड़ी ज़्यादा। मैं आखा दी ऐसे ऐसे घर, चलो अस फिर कोई 4 साल जां 6 साल बाद ओह् कुछ ना कुछ करदे, किसे दी हैल्प लैंदे जां बनांदे, पर ऐसे ऐसे गरीबां दे घर बनाए करदे आ, उ'नें कदें सोचेआ बी नहीं होऐ कि ओह् लैंटर पानगे। पर मिगी इस चीज़ च बहुत खुशी है कि उन्होंने एह् लैंटर पाइयै बनाए करदे आ। बहुत बहुत धन्यवाद राधे मां।
ਸਰਹੱਦੀ ਪਿੰਡ ਇਸਲਾਮਪੁਰ ਵਿੱਚ ਆਏ ਹਾਂ, ਜਿੱਥੇ ਕਿ ਰਾਧੇ ਮਾਂ ਜੀ ਦੇ ਆਸ਼ੀਰਵਾਦ ਨਾਲ ਅਬਰੋਲ ਹਸਪੀਟਲ EMC group ਵੱਲੋਂ ਚੇਅਰਮੈਨ ਪਵਨ ਅਰੋੜਾ ਜੀ ਦੀ ਸਹਿਯੋਗ ਨਾਲ ਇੱਥੇ ਇੱਕ ਮੈਡੀਕਲ ਕੈਂਪ ਲਗਾਇਆ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਜੋ ਕੈਂਪ ਹੈ, ਇਹ EMC group ਵੱਲੋਂ ਲਗਾਇਆ ਗਿਆ ਤੇ ਸ਼੍ਰੀ ਰਾਧੇ ਮਾਂ ਜੀ ਦੇ ਸਹਿਯੋਗ ਨਾਲ ਲੱਗਿਆ। ਇਸ ਪਿੰਡ ਨੂੰ, ਇਸਲਾਮਪੁਰ ਨੂੰ ਰਾਧੇ ਮਾਂ ਜੀ ਨੇ ਹਾਲ ਹੀ ਘੜੀ ਕੱਲ੍ਹ ਪਰਸੋਂ ਹੀ ਗੋਦ ਲਿਆ ਤੇ ਇਸ ਪਿੰਡ ਦੇ ਵਿੱਚ ਗਰੀਬ ਘਰਾਂ ਦੀ ਉਸਾਰੀ ਸ਼ੁਰੂ ਹੋ ਗਈ ਹੈ। ਮੇਰੇ ਨਾਲ ਪਿੰਡ ਦੇ ਸਰਪੰਚ ਜਨਕ ਰਾਜ ਜੀ ਤੇ ਸਾਬਕਾ ਸਰਪੰਚ ਆਪਣਾ ਜਗਪ੍ਰੀਤ ਸਿੰਘ ਹੋਣੀ ਮੇਰੇ ਨਾਲ ਨੇ ਤੇ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਤੇ ਪੰਚਾਇਤ ਨੇ ਬੜਾ ਸਹਿਯੋਗ ਕੀਤਾ ਤੇ ਕੈਂਪ ਬਹੁਤ ਵਧੀਆ ਚੱਲ ਰਿਹਾ। ਹੁਣ ਤੱਕ ਅਸੀਂ 80 ਤੋਂ ਉੱਪਰ ਮਰੀਜ਼ ਦੇਖ ਚੁੱਕੇ ਹਾਂ ਤੇ ਸਾਰੇ ਮਰੀਜ਼ਾਂ ਨੂੰ ਬਿਲਕੁਲ ਦਵਾਈਆਂ EMC group ਵੱਲੋਂ ਫ੍ਰੀ ਦਿੱਤੀ ਜਾ ਰਹੀਆਂ।
ਇਸੇ ਤਰ੍ਹਾਂ ਮੈਂ ਪੂਰੇ ਪਿੰਡ ਦਾ ਤੇ EMC group ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਕੈਂਪ ਇੰਚਾਰਜ ਮਨਜੋਤ ਸਿੰਘ ਹੋਣਾਂ ਦਾ, ਸੰਦੀਪ ਜੀ ਦਾ ਤੇ ਨਾਲੇ ਆਰਗੇਨਾਈਜ਼ਰ ਸਪਰਸ਼ਨ ਦਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ। Thank you.